ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਗੋਦ ਵਿੱਚ ਜੁੜ ਬੈਠੇ ਹੋ। ਬਹੁਤ ਸ਼ਰਧਾ ਭਾਵਨਾ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਆਗਮਨ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਪਿਆਰ ਦੇ ਵਿੱਚ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਤੀਆਂ ਲੈ ਜਾਓ ਜੀ ਪਉਵਿੰਡ ਸਾਹਿਬ ਦੀ ਧਰਤੀ ਤੇ। ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ, ਨਾਮ ਆਇਆ ਜੀ ਬਾਬਾ ਦੁਲਚੀ ਜੀ। ਇਹ ਬਾਬਾ ਦੁਲਚੀ ਜੀ ਕੌਣ ਨੇ? ਜਿਸ ਬਾਬੇ ਦੇ ਪਿਆਰ ਵਿੱਚ ਬੈਠੇ ਹੋ ਨਾ, ਧੰਨ ਬਾਬਾ ਦੀਪ ਸਿੰਘ ਜੀ ਦੇ, ਜਿਸ ਬਾਬਾ ਜੀ ਦਾ ਆਗਮਨ ਦਿਹਾੜਾ ਮਨਾ ਰਹੇ ਹੋ ਨਾ, ਧੰਨ ਬਾਬਾ ਦੀਪ ਸਿੰਘ ਜੀ ਦੇ ਪਰਦਾਦਾ ਜੀ ਨੇ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਕਰਮਾ ਜੀ। ਇਹ ਸਤਿਗੁਰ ਦੇ ਦਾਦਾ ਜੀ ਨੇ। ਸਮਾਂ ਆਉਂਦਾ ਹੈ, ਇਹਨਾਂ ਦਾ ਵਿਆਹ ਹੁੰਦਾ ਹੈ, ਅੱਗੋਂ ਇਹਨਾਂ ਦੇ ਘਰ ਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਭਗਤਾ ਜੀ, ਜੋ ਬਾਬਾ ਜੀ ਦੇ ਅਤੀ ਸਤਿਕਾਰਯੋਗ ਪਿਤਾ ਜੀ ਨੇ। ਹੁਣ ਬਾਬਾ ਭਗਤਾ ਜੀ ਜਵਾਨ ਹੁੰਦੇ ਨੇ, ਇਹਨਾਂ ਦਾ ਵਿਆਹ ਸਾਡੇ ਮਾਤਾ ਜੀ ਲੱਗੇ, ਮਾਤਾ ਜਿਉਣੀ ਜੀ ਦੇ ਨਾਲ ਹੁੰਦਾ ਹੈ ਕਿ ਬਾਬਾ ਜੀ ਦੇ ਮਾਤਾ ਸਾਡੇ ਵੀ ਮਾਤਾ ਜੀ ਲੱਗੇ। ਸਤਸੰਗੀਓ, ਹੁਣ ਨਾਮ ਹੀ ਇੱਧਰ ਬਾਬਾ ਭਗਤਾ ਜੀ ਹੈ ਤੇ ਕੰਮ ਵੀ ਭਗਤਾਂ ਵਾਲੇ ਨੇ। ਇੱਧਰ ਮਾਤਾ ਜਿਉਣੀ ਜੀ ਅੱਤ ਦੀ ਨਿਮਰਤਾ ਹੈ, ਮਿੱਠ ਬੋਲੜਾ ਸੁਭਾਅ ਹੈ। ਸਮਾਂ ਬੀਤਦਾ ਜਾ ਰਿਹਾ ਹੈ, ਕਾਫੀ ਸਾਲ ਵਿਆਹ ਨੂੰ ਹੋ ਗਏ। ਇੱਕ ਦਿਨ ਬਾਬਾ ਭਗਤਾ ਜੀ ਖੇਤਾਂ 'ਚ ਕੰਮ ਪਏ ਕਰਦੇ ਨੇ।
ਕੋਈ ਰੱਬ ਦਾ ਪਿਆਰਾ, ਬੰਦਗੀ ਵਾਲਾ ਰੱਬ ਦਾ ਪਿਆਰਾ ਗੁਰਮੁਖ ਜਨ ਬਾਬਾ ਭਗਤਾ ਜੀ ਦੇ ਖੂਹ ਤੇ ਆਉਂਦਾ ਹੈ, ਭਾਵ ਖੇਤ ਤੇ ਆਉਂਦਾ ਹੈ, ਤੇ ਦੂਰੋਂ ਆਵਾਜ਼ ਦਿੰਦਾ ਹੈ, ਕਹਿੰਦਾ ਭਲਿਆ ਮੈਨੂੰ ਪਾਣੀ ਤਾਂ ਪਿਲਾ, ਪਿਆਸ ਲੱਗੀ ਹੈ। ਬਾਬਾ ਭਗਤਾ ਜੀ ਨੇ ਵੇਖਿਆ ਕੋਈ ਮਹਾਤਮਾ ਹੈ, ਗੁਰਮੁਖ ਜਨ ਹੈ, ਬੜੇ ਸਤਿਕਾਰ ਨਾਲ ਕੋਲ ਬੁਲਾਇਆ ਤੇ ਜਲ ਛਕਾਇਆ। ਤੇ ਜਿਹੜਾ ਮੋਢੇ ਤੇ ਪਰਨਾ ਸੀ ਨਾ ਬਾਬਾ ਭਗਤਾ ਜੀ ਦੇ, ਉਹ ਜ਼ਮੀਨ ਤੇ ਵਿਛਾ ਦਿੱਤਾ। ਆਖਿਆ ਮਹਾਂਪੁਰਖੋ ਆਪ ਜੀ ਇੱਥੇ ਬਿਰਾਜੋ। ਹੁਣ ਬਾਬਾ ਭਗਤਾ ਜੀ ਵੀ ਗੁਰਮੁਖ ਜਨ ਨੇ, ਉਹ ਜਿਹੜਾ ਮਹਾਤਮਾ ਆਇਆ ਉਹ ਵੀ ਰੱਬ ਦਾ ਪਿਆਰਾ ਹੈ। ਹੁਣ ਦੋ ਗੁਰਮੁਖ ਜਨ, ਦੋ ਰੱਬ ਦੇ ਪਿਆਰੇ, ਜਦੋਂ ਦੋ ਗੁਰਮੁਖ ਜਨ, ਦੋ ਬੰਦਗੀ ਵਾਲੇ, ਦੋ ਰੱਬ ਦੇ ਪਿਆਰੇ ਇਕੱਠੇ ਹੋ ਕੇ ਬੈਠਦੇ ਨੇ, ਰੱਬ ਦੀਆਂ ਗੱਲਾਂ ਕਰਦੇ ਨੇ, ਪਰਮੇਸ਼ਰ ਦੀਆਂ ਵਡਿਆਈਆਂ ਹੁੰਦੀਆਂ ਨੇ। ਹੁਣ ਦੋਨੋਂ ਗੁਰਮੁਖ ਜਨ ਬੈਠੇ ਨੇ, ਉਸ ਪਰਮੇਸ਼ਰ ਦੀ ਸਿਫਤ ਪਏ ਕਰਦੇ ਨੇ, ਰੱਬ ਦੀਆਂ ਵਡਿਆਈਆਂ ਕਰਦੇ ਨੇ। ਇੰਨੇ ਨੂੰ ਪ੍ਰਸ਼ਾਦਿਆਂ ਵਾਲੀ ਪੋਟਲੀ ਸਿਰ ਤੇ ਚੁੱਕੀ ਹੈ ਮਾਤਾ ਜੀਵਨੀ ਜੀ ਵੀ ਪ੍ਰਸ਼ਾਦਾ ਲੈ ਕੇ ਆ ਗਏ। ਤੇ ਬਾਬਾ ਭਗਤਾ ਜੀ ਆਖਣ ਲੱਗੇ, ਵੇਖੋ ਮਹਾਂਪੁਰਖੋ ਪ੍ਰਸ਼ਾਦਾ ਵੀ ਆ ਗਿਆ ਜੇ, ਹੁਣ ਆਪ ਜੀ ਪ੍ਰਸ਼ਾਦਾ ਵੀ ਛਕਣਾ ਕਰੋ। ਤੇ ਅੱਗੋਂ ਮਹਾਤਮਾ ਮਹਾਂਪੁਰਖ ਆਖਣ ਲੱਗੇ, ਕਹਿੰਦੇ ਨਹੀਂ ਗੁਰਮੁਖਾ, ਮੈਨੂੰ ਪਿਆਸ ਲੱਗੀ ਸੀ, ਪਾਣੀ ਦੀ ਲੋੜ ਸੀ, ਉਹ ਮੈਂ ਮੰਗ ਕੇ ਪੀ ਲਿਆ ਤੇਰੇ ਕੋਲੋਂ, ਅਜੇ ਮੈਨੂੰ ਭੁੱਖ ਨਹੀਂ। ਤਾਂ ਮਾਤਾ ਜੀਵਨੀ ਜੀ ਬੜੀ ਨਿਮਰਤਾ ਦੇ ਵਿੱਚ ਦੋਵੇਂ ਹੱਥ ਜੋੜ ਕੇ ਆਖਣ ਲੱਗੇ, ਮਹਾਂਪੁਰਖੋ ਤੁਸੀਂ ਸਾਡੇ ਖੂਹ ਤੇ ਪਹਿਲੀ ਵਾਰ ਆਏ ਹੋ, ਭਾਵੇਂ ਇੱਕ ਪ੍ਰਸ਼ਾਦਾ ਹੀ ਛਕ ਲਓ। ਸਤਸੰਗੀਓ, ਮਾਤਾ ਜੀਵਨੀ ਜੀ ਨੇ ਉਹ ਪੋਟਲੀ ਖੋਲੀ ਪ੍ਰਸ਼ਾਦਿਆਂ ਵਾਲੀ, ਮੱਕੀ ਦੇ ਪ੍ਰਸ਼ਾਦੇ ਨੇ, ਉੱਤੇ ਸਰਸੋਂ ਦਾ ਸਾਗ ਪਾਇਆ ਹੈ, ਉੱਪਰ ਮੱਖਣ ਦਾ ਢੇਲਾ। ਉਹ ਮਹਾਂਪੁਰਖਾਂ ਨੂੰ ਪ੍ਰਸ਼ਾਦਾ ਦਿੱਤਾ, ਨਾਲ ਬਾਬਾ ਭਗਤਾ ਜੀ ਨੂੰ ਦਿੱਤਾ, ਨਾਲ ਲੱਸੀ ਦਾ ਛੰਨਾ। ਉਹ ਮਹਾਂਪੁਰਖਾਂ ਨੇ ਬੜੇ ਪਿਆਰ ਨਾਲ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਆਖਣ ਲੱਗੇ ਭਾਈ ਭਗਤਾ ਜੀ ਨੂੰ ਵੀ ਭਲਿਆ ਤੁਹਾਡੇ ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆਉਂਦਾ ਖੇਡਦਾ। ਤਾਂ ਮਾਤਾ ਜੀਵਨੀ ਜੀ ਥੋੜਾ ਜਿਹਾ ਵਿਰਾਗ ਚ ਆ ਗਏ ਤੇ ਬਾਬਾ ਭਗਤਾ ਜੀ ਆਖਣ ਲੱਗੇ, ਮਹਾਂਪੁਰਖੋ ਅਜੇ ਤੱਕ ਘਰ 'ਚ ਬੂਟਾ ਨਹੀਂ ਲੱਗਾ, ਉਹ ਪਰਮੇਸ਼ਰ ਅੱਗੇ ਅਰਦਾਸ ਪਏ ਕਰਦੇ ਆ ਕੋਈ ਘਰ 'ਚ ਬੂਟਾ ਲੱਗ ਜਾਵੇ, ਵਿਆਹ ਨੂੰ ਕਾਫੀ ਸਾਲ ਹੋ ਗਏ ਨੇ। ਪ੍ਰਸ਼ਾਦਾ ਛਕ ਕੇ ਉਹ ਮਹਾਂਪੁਰਖ ਆਖਣ ਲੱਗੇ ਤੇ ਫਿਰ ਸਾਡੇ ਹੱਥ ਸੁੱਚੇ ਕਰਾਓ। ਹੱਥ ਸੁੱਚੇ ਕਰਾਏ, ਗਲ 'ਚ ਪੱਲਾ ਪਾ ਕੇ ਫਿਰ ਉਹ ਮਹਾਂਪੁਰਖਾਂ ਨੇ ਅਰਦਾਸ ਕੀਤੀ, ਕਹਿੰਦੇ ਹੇ ਨਿਰੰਕਾਰ, ਹੇ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਜੀ, ਇਹ ਸੁਭਾਗੀ ਜੋੜੀ ਨੇ ਤੁਹਾਡੇ ਬੱਚੇ ਦੀ ਜਲ ਪਾਣੀ ਨਾਲ ਸੇਵਾ ਕੀਤੀ ਹੈ। ਮਹਾਰਾਜ ਕਿਰਪਾ ਕਰਿਓ, ਹੇ ਵਾਹਿਗੁਰੂ ਜੀ ਕਿਰਪਾ ਕਰਿਓ, ਇਹਨਾਂ ਦੇ ਘਰ ਬੂਟਾ ਲੱਗ ਜਾਵੇ, ਇਹਨਾਂ ਦੇ ਘਰ ਆਪਣੇ ਬਖਸ਼ਿਸ਼ ਦੇ ਖਾਤੇ ਵਿੱਚੋਂ ਬਖਸ਼ੀ ਹੋਈ ਰੂਹ ਭੇਜੋ ਮਹਾਰਾਜ ਜੀ। ਸਤਸੰਗੀਓ, ਉਹ ਮਹਾਂਪੁਰਖਾਂ ਨੇ ਅਰਦਾਸ ਕੀਤੀ ਤੇ ਮਹਾਂਪੁਰਖ ਹੁਣ ਕਹਿੰਦੇ ਸਾਨੂੰ ਆਗਿਆ ਦਿਓ, ਅਸੀਂ ਅਗਾਂਹ ਜਾਣਾ ਹੈ। ਜਦੋਂ ਚੱਲੇ ਨਾ, ਜਾਣ ਲੱਗੇ ਗੱਲ ਆ ਗਏ, ਕਹਿੰਦੇ ਉਹ ਭਲਿਆ, ਭਾਈ ਭਗਤਾ ਜੀ ਨੂੰ ਕਹਿੰਦੇ ਭਲਿਆ ਪਰਮੇਸ਼ਰ ਕਿਰਪਾ ਕਰੇ, ਪਰਮੇਸ਼ਰ ਕਿਰਪਾ ਕਰੇ, ਤੁਹਾਡੇ ਘਰ ਪੁੱਤਰ ਅਵਸ਼ ਹੋਵੇਗਾ, ਤੁਹਾਡੇ ਘਰ ਪੁੱਤਰ ਹੋਵੇਗਾ, ਪੁੱਤਰ ਇਹੋ ਜਿਹਾ ਹੋਵੇਗਾ, ਪੁੱਤਰ ਇਹੋ ਜਿਹਾ ਹੋਵੇਗਾ ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ, ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ, ਸੰਸਾਰ ਵਿੱਚ ਧਰੂ ਤਾਰੇ ਵਾਂਗੂ ਚਮਕੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਦਿਨੋਂ ਦਿਨ ਉਹਦੀ ਚਮਕ ਵੱਧਦੀ ਜਾਏਗੀ, ਵੱਧਦੀ ਜਾਏਗੀ। ਅੱਜ ਵੇਖ ਲਓ ਗੁਰਮੁਖੋ ਸਤਸੰਗੀਓ, ਫਿਰ ਸਾਲ ਕੁ ਬਾਅਦ ਉਹ ਸਮਾਂ ਬਣਿਆ, ਸਾਡੇ ਬਾਬਾ ਜੀ ਨੇ ਧਰਤੀ ਤੇ ਆਉਣਾ ਹੈ, ਜਿਨ੍ਹਾਂ ਦਾ ਤੁਸੀਂ ਆਗਮਨ ਦਿਹਾੜਾ, ਜਨਮ ਦਿਹਾੜਾ ਮਨਾ ਰਹੇ ਹੋ। ਅੱਜ ਦਾਈ ਨੂੰ ਸੁਨੇਹਾ ਭੇਜਿਆ ਜਾਂਦਾ ਹੈ, ਦਾਈ ਆਉਂਦੀ ਹੈ, ਉਸ ਕਮਰੇ ਦੇ ਅੰਦਰ ਜਾਂਦੀ ਹੈ ਜਿੱਥੇ ਮਾਤਾ ਜੀਵਨੀ ਜੀ ਨੇ। ਸਤਸੰਗੀਓ, ਬਾਹਰ ਭਾਈ ਭਗਤਾ ਜੀ ਖਲੋਤੇ ਨੇ, ਕੁਝ ਹੋਰ ਰਿਸ਼ਤੇਦਾਰ ਖਲੋਤੇ ਨੇ। ਕੁਝ ਕੁ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ, ਚਿਹਰੇ ਤੇ ਇੱਕ ਮੁਸਕਰਾਹਟ ਹੈ, ਚਿਹਰੇ ਤੇ ਖੁਸ਼ੀ ਹੈ। ਤੇ ਦਾਈ ਆ ਕੇ ਦੋਵੇਂ ਹੱਥ ਜੋੜ ਕੇ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਭਗਤਿਆ, ਬਾਬਾ ਭਗਤਿਆ, ਤੈਨੂੰ ਵਧਾਈ ਹੋਵੇ, ਤੈਨੂੰ ਵਧਾਈ ਹੋਵੇ, ਤੇਰੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਦੀਪ ਸਿੰਘ ਜੀ ਦੇ ਆਗਮਨ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਪੜੋ ਵਧਾਈਆਂ, ਵਧਾਈਆਂ, ਵਧਾਈਆਂ। ਉਸੇ ਵੇਲੇ ਹੀ ਗੁਰਮੁਖੋ ਜੋ ਰਿਸ਼ਤੇਦਾਰ ਪਿੰਡ ਵਾਲੇ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ, ਗੁੜ ਵੰਡਿਆ ਗਿਆ, ਉਹ ਰਿਵਾਜ ਸੀ ਗੁੜ ਦਾ। ਜਿਵੇਂ ਗੁਰਮੁਖੋ ਇੱਕ ਹਰ ਪਾਸਿਓਂ ਇੱਕ ਇਹ ਆਵਾਜ਼ ਆ ਰਹੀ ਹੈ, ਦਾਸ ਦੀ ਭਾਵਨਾ ਹੈ, ਮੈਨੂੰ ਪਤਾ ਜਿੰਨੇ ਤੁਸੀਂ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਤੁਸੀਂ ਸਾਰੇ ਬਾਬਾ ਦੀਪ ਸਿੰਘ ਜੀ ਨਾਲ ਬਹੁਤ ਪਿਆਰ ਕਰਦੇ ਹੋ ਤੇ ਬਾਬਾ ਦੀਪ ਸਿੰਘ ਜੀ ਵੀ ਤੁਹਾਡੇ ਨਾਲ ਬਹੁਤ ਲਾਡ ਕਰਦੇ ਨੇ, ਬਹੁਤ ਪਿਆਰ ਕਰਦੇ ਨੇ। ਤੇ ਬਾਬਾ ਜੀ ਦੇ ਪਿਆਰ ਦੇ ਵਿੱਚ ਇਹ ਪੰਕਤੀਆਂ ਪੜ੍ਹੋ। ਆਓ, ਬਾਬਾ ਜੀ ਦਾ ਆਗਮਨ ਦਿਹਾੜਾ ਹੈ, ਬਾਬਾ ਜੀ ਦਾ ਆਗਮਨ ਹੋਇਆ ਹੈ ਤੇ ਪਿਆਰ ਦੇ ਵਿੱਚ ਇਹ ਗੁਰਬਾਣੀ ਦੀ ਪੰਕਤੀ ਪੜ੍ਹੀਏ। ਇੱਕ ਤੋਂ ਚਵਾਂ ਚਵਾਂ ਦੀ ਆਵਾਜ਼ ਆਵੇ, ਨਾਲ ਨਾਲ ਬੇਨਤੀਆਂ ਕਰਿਓ। ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੁਹੂ ਮੈਂ ਨਾਹੀ, ਜਨਮ ਮਰਨ ਦੁਹੂ ਮੈਂ ਨਾਹੀ।
ਕੌਣ? ਤਨ ਤਨ ਬਾਬਾ ਦੀਪ ਸਿੰਘ ਜੀ, ਤਨ ਤਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਤਨ ਤਨ ਬਾਬਾ ਦੀਪ ਸਿੰਘ ਜੀ, ਤਨ ਤਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੋਂ ਮੇ ਨਾਹੀ, ਜਨ ਪਰ ਉਪਕਾਰੀ ਕੌਣ?
ਆਏ।
ਆਖੋ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।